donald trump ਭਾਰਤੀ ਕਿਸਾਨਾਂ ਦੇ ਲਈ ਵੱਡੀ ਚੁਣੌਤੀ ਖੜੀ ਕਰਦੇ ਹੋਏ ਨਜ਼ਰ ਆ ਰਹੇ ਨੇ। ਦੱਸ ਦਈਏ ਕਿ donald trump ਨੇ ਜਦੋਂ ਤੋਂ ਅਹੁਦਾ ਸੰਭਾਲਿਆ, ਉਸ ਤੋਂ ਬਾਅਦ ਲਗਾਤਾਰ ਇੱਕ ਤੋਂ ਬਾਅਦ ਇੱਕ ਨਵੇਂ ਫੈਸਲੇ ਲੈ ਰਹੇ ਨੇ, ਜਿਸ ਤੋਂ ਬਾਅਦ ਹਰ ਕੋਈ ਹੈਰਾਨ ਨਜ਼ਰ ਆ ਰਿਹਾ। ਦਰਅਸਲ ਅਮਰੀਕੀ ਰਾਸ਼ਟਰਪਤੀ donald trump Bharat ਦੇ ਕਿਸਾਨਾਂ ਦੇ ਲਈ ਨਵੀਂ ਚੁਣੌਤੀ ਬਣਦੇ ਜਾ ਰਹੇ ਨੇ। ਅਮਰੀਕਾ ਚਾਹੁੰਦਾ ਹੈਗਾ ਕਿ ਭਾਰਤ ਆਪਣੇ ਕਿਸਾਨਾਂ ਤੋਂ ਮੱਕੀ, ਕਣਕ ਅਤੇ ਕਪਾਹ ਖਰੀਦੇ, ਪਰ ਭਾਰਤ ਨੇ ਆਪਣੇ ਕਿਸਾਨਾਂ ਦੇ ਹਿੱਤਾਂ ਦੀ ਰਾਖੀ ਦੇ ਲਈ ਇਸ ਪ੍ਰਸਤਾਵ ਨੂੰ ਪੂਰੀ ਤਰੀਕੇ ਦੇ ਨਾਲ ਰੱਦ ਕਰ ਦਿੱਤਾ ਹੈ। ਤਾਂ ਹਾਲ ਹੀ ਦੇ ਵਿੱਚ ਦੱਸ ਦਈਏ ਕਿ ਅਮਰੀਕਾ ਦੇ ਜੋ ਕਿ ਵਣਜ ਸਕੱਤਰ ਹਾਰਵਰਡ ਲੁਟਨੀਕ ਨੇ ਭਾਰਤ ਦੀਆਂ ਖੇਤੀ ਵਪਾਰ ਨੀਤੀਆਂ ਦੀ ਆਲੋਚਨਾ ਕੀਤੀ ਹੈ ਤੇ ਕਿਹਾ ਹੈਗਾ ਕਿ ਭਾਰਤ ਨੂੰ ਆਪਣਾ ਖੇਤੀ ਬਾਜ਼ਾਰ ਅਮਰੀਕਾ ਦੇ ਲਈ ਖੋਲ੍ਹਣਾ ਚਾਹੀਦਾ। ਉਹਨਾਂ ਸੁਝਾਅ ਦਿੱਤਾ ਹੈਗਾ ਕਿ ਭਾਰਤ ਅਮਰੀਕਾ ਅਮਰੀਕੀ ਖੇਤੀ ਉਤਪਾਦਾਂ ਦੀ ਕੁਝ ਮਾਤਰਾ ਬਰਾਮਦ ਕਰ ਸਕਦਾ ਹੈਗਾ, ਪਰ ਇਸ ਨੂੰ ਪੂਰੀ ਤਰ੍ਹਾਂ ਰੱਦ ਕਰਨਾ ਸਹੀ ਨਹੀਂ ਹੈਗਾ। ਅਮਰੀਕਾ ਦੱਸ ਦਈਏ ਕਿ ਅਮਰੀਕਾ ਦੀ ਸਮੱਸਿਆ ਕੀ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਦਰਅਸਲ ਅਮਰੀਕਾ ਆਪਣੇ ਕਿਸਾਨਾਂ ਨੂੰ ਸੌ ਪ੍ਰਤੀਸ਼ਤ ਤੱਕ ਸਬਸਿਡੀ ਦਿੰਦਾ ਹੈ ਤਾਂ ਜੋ ਉੱਥੋਂ ਦੇ ਕਿਸਾਨ ਸਸਤੇ ਦੇ ਵਿੱਚ ਅਨਾਜ ਉਗਾ ਸਕਣ। ਭਾਰਤ ਅਮਰੀਕਾ ਨੂੰ ਚਾਵਲ, ਝੀਂਗਾ, ਸ਼ਹਿਦ, ਸਬਜ਼ੀਆਂ ਤੇ ਜੋ ਕਿ ਸਬਜ਼ੀਆਂ ਦੇ ਅਰਕ, ਕੈਸਟਰ ਆਇਲ ਅਤੇ ਜਿਹੜਾ ਕਿ ਕਾਲੀ ਮਿਰਚ ਵੇਚਦਾ ਹੈਗਾ, ਜਦੋਂ ਕਿ ਭਾਰਤ ਅਮਰੀਕਾ ਤੋਂ ਬਦਾਮ, ਅਖਰੋਟ, ਪਿਸਤਾ, ਸੇਬ ਅਤੇ ਦਾਲ ਖਰੀਦਦਾ ਹੈਗਾ। ਤਾਂ ਇਸ ਵਪਾਰ ਘਾਟੇ ਦੇ ਕਾਰਨ ਅਮਰੀਕਾ ਨੂੰ ਹਰ ਸਾਲ ਭਾਰਤ ਨੂੰ ਪੰਤਾਲੀ ਬਿਲੀਅਨ ਡਾਲਰ ਦਾ ਭੁਗਤਾਨ ਕਰਨਾ ਪੈਂਦਾ। ਅਮਰੀਕਾ ਚਾਹੁੰਦਾ ਹੈਗਾ ਕਿ ਭਾਰਤ ਵੱਧ ਤੋਂ ਵੱਧ ਖੇਤੀ ਉਤਪਾਦ ਖਰੀਦੇ ਖਰੀਦੇ ਤਾਂ ਜੋ ਉਸ ਦਾ ਵਪਾਰ ਘਾਟਾ ਘਟਾਇਆ ਜਾ ਸਕੇ। ਤਾਂ ਦੱਸ ਦਈਏ ਕਿ ਹੁਣ ਅਮਰੀਕੀ ਮੱਕੀ ਖਰੀਦਣ ਦੇ ਨਾਲ ਭਾਰਤ ਨੂੰ ਕੀ ਨੁਕਸਾਨ ਹੋ ਸਕਦਾ ਹੈ? ਦਰਅਸਲ ਜੇਕਰ ਭਾਰਤ ਅਮਰੀਕੀ ਖੇਤੀ ਉਤਪਾਦਾਂ ਦੀ ਬਰਾਮਦ ਵਧਾਉਂਦਾ ਹੈਗਾ ਤਾਂ ਭਾਰਤੀ ਕਿਸਾਨਾਂ ਨੂੰ ਸਸਤੇ ਅਮਰੀਕੀ ਅਨਾਜ ਕਾਰਨ ਭਾਰੀ ਨੁਕਸਾਨ ਹੋਵੇਗਾ। ਅਮਰੀਕਾ ਦੇ ਸਸਤੇ ਉਤਪਾਦ ਜਿਹੜੇ ਕਿ ਭਾਰਤੀ ਬਾਜ਼ਾਰ ਦੇ ਉੱਤੇ ਹਾਈਵੀ ਜਿਹੜੇ ਕਿ ਹਾਵੀ ਹੋਣਗੇ। ਭਾਰਤੀ ਕਿਸਾਨਾਂ ਨੂੰ ਉਚਿਤ ਭਾਅ ਨਹੀਂ ਮਿਲ ਸਕੇਗਾ, ਜਿਸ ਕਾਰਨ ਉਹ ਕਰਜ਼ੇ ਦੇ ਵਿੱਚ ਫਸ ਸਕਦੇ ਨੇ ਅਤੇ ਖੇਤੀ ਛੱਡਣ ਦੇ ਲਈ ਮਜਬੂਰ ਹੋ ਸਕਦੇ ਨੇ। ਖੁਰਾਕ ਸੁਰੱਖਿਆ ਦੇ ਲਈ ਖਤਰਾ ਵੀ ਵੱਧ ਸਕਦਾ ਹੈ, ਕਿਉਂਕਿ ਭਾਰਤ ਦਾ ਖੇਤੀ ਖੇਤਰ ਛੋਟੇ ਕਿਸਾਨਾਂ ਦੇ ਉੱਤੇ ਨਿਰਭਰ ਕਰਦਾ ਹੈ। ਦੱਸ ਦਈਏ ਕਿ ਭਾਰਤ ਨੂੰ ਆਪਣੇ ਕਿਸਾਨਾਂ ਦੇ ਹਿੱਤਾਂ ਦੀ ਰਾਖੀ ਦੇ ਲਈ ਠੋਸ ਰਣਨੀਤੀ ਅਪਣਾਉਣੀ ਪਵੇਗੀ। ਖੇਤੀਬਾੜੀ ਉਤਪਾਦਾਂ ਦੇ ਉੱਤੇ ਉੱਚ ਟੈਰਿਫ ਜਾਰੀ ਰੱਖਣਾ ਤਾਂ ਜੋ ਸਸਤੇ ਅਮਰੀਕੀ ਉਤਪਾਦ ਭਾਰਤੀ ਬਾਜ਼ਾਰ ਦੇ ਵਿੱਚ ਦਾਖਲ ਨਾ ਹੋ ਸਕਣ। ਇਸ ਦੇ ਨਾਲ ਹੀ ਭਾਰਤੀ ਖੇਤੀ ਨੂੰ ਮਜ਼ਬੂਤ ਕਰਨਾ, ਨਿਵੇਸ਼ ਅਤੇ ਆਧੁਨਿਕ ਤਕਨੀਕ ਦੇ ਰਾਹੀਂ ਉਤਪਾਦਾਂ ਦਾ ਵਧਾਉਣਾ, ਤਾਂ ਕਿਸਾਨਾਂ ਨੂੰ ਸਿੱਧੀਆਂ ਸਬਸਿਡੀਆਂ ਅਤੇ ਵਿੱਤੀ ਸਹਾਇਤਾ ਪ੍ਰਦਾਨ ਕਰਨ ਤਾਂ ਜੋ ਉਹ ਵਿਸ਼ਵ ਪੱਧਰ ਦੇ ਉੱਤੇ ਮੁਕਾਬਲੇ ਦਾ ਸਾਹਮਣਾ ਕਰ ਸਕਣ। ਤਾਂ ਭਾਰਤ ਇਹ ਰਣਨੀਤੀ ਬਣਾ ਸਕਦਾ ਹੈਗਾ ਕਿਸਾਨਾਂ ਦੇ ਲਈ। ਤਾਂ ਅਮਰੀਕਾ ਦੇ ਨਾਲ ਵਪਾਰਕ ਗੱਲਬਾਤ ਦੇ ਵਿੱਚ ਆਪਣੀਆਂ ਸ਼ਰਤਾਂ ਨੂੰ ਮਜ਼ਬੂਤੀ ਦੇ ਨਾਲ ਅੱਗੇ ਵਧਾਉਂਦਾ ਹੈ ਤਾਂ ਜੋ ਭਾਰਤੀ ਕਿਸਾਨਾਂ ਨੂੰ ਕੋਈ ਨੁਕਸਾਨ ਨਾ ਹੋਵੇ। ਤਾਂ ਹੁਣ ਸਵਾਲ ਇਹ ਖੜਾ ਉੱਠਦਾ ਹੈਗਾ ਕਿ ਕੀ Trump ਦਬਾਅ ਪਾ ਸਕਦਾ ਹੈਗਾ? ਦੱਸ ਦਈਏ ਕਿ donald trump ਆਪਣੇ ਅਮਰੀਕਾ ਫਸਟ ਏਜੰਡੇ ਦੇ ਤਹਿਤ ਹਰ ਡੀਲ ਦੇ ਵਿੱਚੋਂ ਅਮਰੀਕਾ ਦਾ ਫਾਇਦਾ ਦੇਖਣਾ ਚਾਹੁੰਦੇ ਨੇ। ਉਹ ਵਪਾਰਕ ਦਬਾਅ ਦੀ ਵਰਤੋਂ ਕਰ ਸਕਦੇ ਨੇ, ਟੈਰਿਫ ਵਧਾ ਸਕਦੇ ਨੇ, ਵਪਾਰਕ ਸਮਝੌਤੇ ਬਦਲ ਸਕਦੇ ਨੇ ਜਾਂ ਫਿਰ ਕੂਟਨੀਤਕ ਹਥਕੰਡੇ ਵੀ ਅਪਣਾ ਸਕਦੇ ਨੇ, ਪਰ ਭਾਰਤ ਨੂੰ ਆਪਣੇ ਕਿਸਾਨਾਂ ਦੀ ਰੋਜ਼ੀ ਰੋਟੀ ਅਤੇ ਭੋਜਨ ਸੁਰੱਖਿਆ ਦੇ ਨਾਲ ਸਮਝੌਤਾ ਨਹੀਂ ਕਰਨਾ ਚਾਹੀਦਾ। ਤਾਂ ਇਹ ਕਿਸਾਨਾਂ ਦੇ ਲਈ ਵੱਡੀ ਚੁਣੌਤੀ ਬਣਦੇ ਜਾ ਰਹੇ ਨੇ donald trump। ਤਾਂ donald trump ਲਗਾਤਾਰ ਆਪਣੇ ਅਹੁਦੇ ਸੰਭਾਲਣ ਤੋਂ ਬਾਅਦ ਅਜਿਹੇ ਜੋ ਕਿ ਫੈਸਲੇ ਲੈ ਰਹੇ ਨੇ, ਜੋ ਕਿ ਹਰ ਕੋਈ ਹੈਰਾਨ ਹੋ ਰਿਹਾ ਹੈਗਾ, ਕਿਉਂਕਿ ਬਹੁਤ ਵੱਡੇ ਜਿਹੜੇ ਕਿ ਆਧੁਨਿਕ ਫੈਸਲੇ ਵੀ ਲਏ ਨੇ donald trump ਨੇ। ਤਾਂ ਹੁਣ ਕਿਸਾਨਾਂ ਦੇ ਲਈ ਇਹ ਵੱਡੀ ਚੁਣੌਤੀ ਬਣਦੇ ਜਾ ਰਹੇ ਨੇ।